ਸਵੇਰ ਦੇ ਵੱਜ ਚੁੱਕੇ ਅੱਠ, ਆਪਾਂ ਚੱਲ ਪਏ ਹਾਂ ਘਰੋਂ ਮਾਰਨਿੰਗ ਟਾਈਮ।
ਆਜੋ ਆਜੋ, ਹੁਣ ਟਾਈਮ ਬਹੁਤ ਲਾਤਾ। ਸਬਜ਼ੀ ਸਾਰੀ ਡੋਲਤੀ ਨਾ। ਡੈਡੀ ਜੀ ਚਾਹ ਲੈ ਕੇ, ਦਵਾਈ ਦਵਾਈ ਲੈ ਕੇ ਆਏ ਡੈਡੀ ਜੀ ਤੁਸੀਂ?
ਕਹਿੰਦਾ ਚੱਲ ਜਾ ਆ ਤੂੰ। ਹਾਂ।
ਦਵਾਈ
ਹਾਂ, ਮੈਂ ਵੇਖਿਆ ਹੁਣ
ਫਾਇਦਾ ਕੀ, ਐਵੇਂ ਧੁੱਪੇ ਖਪਦੇ ਰਹਿੰਦੇ, ਦੂਣੇ ਪੈਸੇ ਲੱਗਦੇ ਨਾਲੇ ਉੱਪਰ ਆਪਣੇ ਤੇ ਤੇ ਫਾਇਦਾ ਕੀ ਹੈ?
ਪੈਸੇ ਤੇ ਸਾਰੇ ਉਹਨਾਂ ਨੂੰ ਦੇਣੇ ਹੁੰਦੇ।
ਹਾਂ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ? ਠੀਕ ਠਾਕ? ਪਹੁੰਚ ਚੁੱਕੇ ਮੈਂ ਪਲਾਟ 'ਚ, ਅੱਠ ਵੱਜ ਗਏ ਨੇ ਸਵੇਰ ਦੇ ਮਾਰਨਿੰਗ ਟਾਈਮ। ਲਾਈਟ ਬੰਦ ਹੋ ਜਾਂਦੀ ਹੈ ਤੇ ਉਹ ਚੱਕਰ ਦੇ ਵਿੱਚ ਆਪਾਂ ਥੋੜ੍ਹਾ ਛੇਤੀ ਆਏ ਹਾਂ। ਗਿਆਰਾਂ ਵਜੇ ਤੱਕ ਲਾਈਟ ਰਹਿਣੀ, ਫਿਰ ਬੰਦ ਹੋ ਜਾਣੀ। ਤੇ ਹੋਰ ਸਾਰੇ ਠੀਕ ਠਾਕ? ਤੇ ਸਾਡੇ ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਮੁੰਡੇ ਇਹਦੇ ਪੈਪ ਇੱਥੇ ਖਿਲਰਿਆ ਪਿਆ ਇੱਦਾਂ ਹੀ, ਇੱਧਰ ਕਾਫੀ ਖਲਾਰਾ ਖਲੂਰਾ ਪਿਆ ਅਜੇ ਫਿਲਹਾਲ। ਆਹ ਚੁੱਕਣ ਚੱਕਣ ਵਾਲਾ ਸਾਰਾ ਸਿਸਟਮ ਹੈ ਜੋ ਅਸੀਂ ਮਤਲਬ ਜੋ ਵੀ ਕਚਰਾ ਵਚਰਾ ਵਗੈਰਾ ਕੁਛ ਉੱਪਰ ਵੀ ਪਿਆ ਕਚਰਾ, ਕੁਛ ਉੱਪਰ ਰੱਖਿਆ ਵਾ, ਹੇਠਾਂ ਉੱਪ- ਉੱਪਰਲੀ ਸਾਈਡ ਵੀ ਰੱਖਿਆ ਪਿਆ ਕਚਰਾ ਮੌਂਟੀ ਦੇ, ਉਹ ਵੀ ਚੁੱਕਣ ਚੱਕਣ ਵਾਲਾ ਕਚਰਾ।
ਸਾਹਮਣਾ ਹੈ ਜੀ।
ਤੇ ਆਹ ਵੀ ਪੈਪ ਇਹ ਇਹ ਵੀ ਮਿਸਤਰੀਆਂ ਖਰਾਬ ਹੀ ਕਰਤਾ, ਛੇਕ ਬੜੇ ਹੋ ਗਏ ਨੇ ਇਹਦੇ ਵਿੱਚ, ਖਰਾਬ ਹੀ ਹੋ ਗਿਆ ਪੈਪ। ਟੋਕੀ ਬੜਾ ਛੱਡਿਆ ਉਹਨਾਂ ਨੇ। ਦੋ ਪੈਪ ਲਿਆਂਦੇ ਸੀ ਸੌ ਸੌ ਫੁੱਟ ਦੇ, ਤੇ ਹੁਣ ਤੇ ਚਲੋ ਇੱਕ ਹੀ ਰਹਿ ਗਿਆ ਇਹ ਵੀ।
ਦੀ ਨਾਰਾਜ਼ਗੀ ਮੇਰੇ ਨਾਲ, ਅੱਜ ਰੋਟੀ ਨਹੀਂ ਨਾ ਖਵਾਈ ਹਰੇ ਤਾਂ ਲੜਨ ਦੇ ਮੇਰੇ ਨਾਲ। ਮੈਂ ਤਾਂ ਕਿਹਾ ਖਾ ਲਓ, ਹੁਣ ਆਪਣੀ ਮਰਜ਼ੀ ਇਹਨਾਂ ਦੀ, ਨਹੀਂ ਖਾਣ ਦੇ।
ਨਹੀਂ, ਸ਼ਾਹ ਬਹਾਦਰ ਬੈਠੇ ਇੱਧਰ, ਬਸ ਇੱਕ ਦੂਜੇ ਨਾਲ ਲੜਾਈ ਪੜਾਈ ਚੱਲਣ ਡਈ ਸਾਡੀ। ਤੇ ਆਹ ਮੈਂ ਇੱਥੋਂ ਮਤਲਬ ਆਹ ਲੱਗੇ ਸੀ ਠੋਕਣ ਡਾਟ ਉੱਪਰ ਦਾ, ਜੇ ਫਿਲਹਾਲ ਕੰਮ ਅਸੀਂ ਰੋਕਤਾ, ਉਹ ਫਾਈਬਰ ਲਿਆਉਣ ਵਾਲੀ ਆ।
ਫੇਰ ਕੀ?
ਕੱਲ੍ਹ ਦਾ ਫਰੇਮ ਫਿੱਟ ਕਰਤਾ ਸੀ ਉੱਪਰ ਜਿਹੜਾ ਨਾ, ਕੱਲ੍ਹ ਦੇ ਸੀ ਕਰਨ, ਉਹ ਫਿਟਿੰਗ ਕਰਤਾ, ਰਾਤ ਨੌ ਵੱਜ ਗਏ ਸਾਨੂੰ। ਤੇ ਆਹ ਮੈਂ ਲੱਗਿਆ ਇਹਨੂੰ ਕਰਨ ਤਿਆਰ।
ਡਾਟ ਹੁਣ ਮੈਨੂੰ ਬੋਲਣਾ ਆ ਗਿਆ, ਇਹਨੂੰ ਕਹਿੰਦੇ ਡਾਟ।
ਹੁਣ ਡਾਟ ਕਹਿੰਦੇ ਇਹਨੂੰ। ਇੱਕ ਆਹ ਛੋਟੀ ਜਿਹੀ ਆਹ ਡਾਟ ਕਰਾਂਗੇ ਤਿਆਰ, ਤੇ ਬਾਕੀ ਇਹ ਦਰਵਾਜ਼ਾ ਇੱਕ ਲਾਉਣ ਵਾਲਾ, ਉਹ ਕੱਲ੍ਹ ਪਰਸੋਂ ਤੱਕ ਲਾ ਦਾਂਗੇ।
ਪਹਿਲਾਂ ਛੋਟੀ ਛੋਟੀ ਲਾ ਲਓ ਨਾ ਡਾਟ, ਕਿਉਂਕਿ ਲਾਈਟ ਦਾ ਟਾਈਮ ਹੋਈ ਜਾਂਦਾ ਵਾ, ਪਤਾ ਤੁਹਾਨੂੰ। ਲੈ ਇਹ ਹਿਸਾਬ ਘੁੰਮੀ ਜਾਂਦੇ। ਟੈਨਸ਼ਨ ਨਹੀਂ ਲੈਣੀ ਚੰਗਾ ਕੋਈ ਮੇਰੇ ਹੁੰਦਿਆਂ, ਟੈਨਸ਼ਨ ਤੇ ਲੈਣੀ ਨਹੀਂ। ਟੈਨਸ਼ਨ ਕਿਸੇ ਕਹਿ ਦਿੰਦੇ ਲਾਗੋਂ ਦੀ ਲੰਘਣੀ ਚਾਹੀਦੀ ਬਸ, ਲਾਗੋਂ ਦੀ ਬੰਦੇ ਦੀ ਕਹਿ ਟੈਨਸ਼ਨ ਜਿਹੜੀ ਲਾਗੋਂ ਦੀ ਲੰਘ ਜੇ ਕਹਿ ਕੇ, ਮੁੜ ਕੇ ਉਹਨੂੰ ਕਰ ਦੋ ਜਾ ਜਾ ਪਰਾਂ ਜਾ ਟੈਨਸ਼ਨ ਨੂੰ।
ਜਗ੍ਹਾ ਪੈਣ ਫੋਨ ਮਾੜਾ ਮੋਟਾ
ਇੱਕ ਫਰੈਂਡ ਨਹੀਂ ਹੈਗਾ, ਉਹ ਕਹਿੰਦਾ ਹੁੰਦਾ ਟੈਨਸ਼ਨ ਲੈਣੀ। ਉਹ ਵਿਚਾਰਾ ਚੰਗਾ ਵਾ ਹਨਾ, ਸੁਭਾਅ ਦਾ ਚੰਗਾ ਬੰਦਾ, ਮਾੜਾ ਨਹੀਂ ਕਹਿਣਾ ਚਾਹੀਦਾ, ਹੈ ਵਿਚਾਰਾ ਚੰਗਾ ਵਾ।
ਚੰਗੇ ਸਾਰੇ ਹੁੰਦੇ ਆ।
ਇਹਨਾਂ ਦੇ ਮੈਂ ਇਹਨਾਂ ਦੇ ਡੈਡੀ ਜੀ ਦੀ ਗੱਲ ਹੋਣ ਡਈ, ਮੈਂ ਇਹ ਦੱਸਣ ਡੇ ਮੈਨੂੰ। ਪਰਮਾਤਮਾ ਚਲੋ ਬਾਕੀ ਹਰ ਇੱਕ ਦਾ ਭਲਾ ਕਰੇ ਕਿ ਨਹੀਂ। ਬਾਕੀ ਇਹ ਕਿ ਕਈ ਲੋਕੀ ਕਿਸੇ ਦੀ ਚੜ੍ਹਾਈ ਵੇਖ ਕੇ ਖੁਸ਼ ਨਹੀਂ ਹੁੰਦੇ ਵੀ, ਇਹ ਗੱਲ ਹੁੰਦੀ ਕਿ ਨਹੀਂ।
ਬਿਲਕੁਲ ਇੱਦਾਂ ਹੀ ਹੈ। ਅੱਜ ਕੱਲ੍ਹ ਅੱਜ ਕੱਲ੍ਹ ਇੱਦਾਂ ਹੀ ਹੈ।
ਪਰ ਤੁਹਾਡੀ ਮੰਮੀ ਨੇ ਹਨਾ ਬੜਾ ਟਾਈਮ ਔਖਾ ਕੱਢਿਆ ਵਿਚਾਰੀ ਨੇ ਜਵਾਨੀ ਦੇ ਵਿੱਚ, ਜਿੱਦਾਂ ਤੁਹਾਡੇ ਡੈਡੀ ਚਲ ਗਏ ਹਨਾ, ਬੜਾ ਔਖਾ ਟਾਈਮ ਕੱਢਿਆ।
ਹੂੰ। ਸਾਰੇ ਕਹਿੰਦੇ ਬਸ ਇੰਨੀ ਛੇਤੀ ਕਿੱਦਾਂ ਸਟੈਂਡ ਹੋ ਗਏ, ਕਿੱਦਾਂ ਹੋ ਗਏ, ਤੇ ਸਾਨੂੰ ਪਤਾ ਵਾ ਕਿੱਦਾਂ ਅਸੀਂ ਕਿੱਥੇ ਤੱਕ ਪਹੁੰਚੇ। ਨਾ।
ਇਹ ਘਰ ਬਣ ਗਿਆ ਨਿੱਕਾ ਜਿਹਾ। ਅੱਜ ਅਸੀਂ ਵੈਸੇ ਟਾਈਮ ਨਾਲ ਆ ਗਏ ਹਨਾ, ਉਹ ਫਾਇਦਾ ਲਾਈਟ ਵੀ ਬੰਦ ਹੋ ਜਾਂਦੀ ਹਨਾ।
ਹੂੰ।
ਪੰਗਾ ਹੈ, ਮੁੜ ਕੇ ਸ਼ਾਮ ਨੂੰ ਆਉਂਦੀ ਜਾ ਕੇ ਪੰਜ ਛੇ ਵਜੇ ਨਾ।
ਬਿਲਕੁਲ।
ਇੱਧਰ ਹਰਗੁਣ ਫੋਨ ਕਰਨ ਦੀ ਵੀਡੀਓ ਕਾਲ। ਹਰਗੁਣ ਸੋਹਣੇ ਬਾਊ ਤਾ ਤਾ ਵੇਖਦੀ ਨੀ ਇੱਧਰ ਕੀ ਕਰਦੀ ਆ। ਚਾ ਭੂਆ ਹਰਗੁਣ ਹਾਂ ਕਿੱਧਰ ਚਾ ਹਰਗੁਣ ਹਰਗੁਣ ਇਹ ਵੇਖਦੀ ਨੀ ਆ ਤੇ ਲੈ ਖਲੋ ਗਈ।
ਹਿੱਲਣ ਡਿਆ ਸਾਰਾ ਇਹ। ਹਿਲਦਾ ਵਾ ਨਾ ਕਰ ਤੇ ਸੁੱਟ ਲੇਂਗੀ।
ਸਾਰਾ ਹੀ ਆ ਇੱਧਰ ਲੱਕੜ ਤਾਂ ਕਰਕੇ ਲਾਈ ਹੈ।
ਰੋਟੀ ਵੀ ਨਹੀਂ ਖਾਧੀ ਸਵੇਰੇ, ਰੋਟੀ ਪਾ ਦੇਣਾ ਜਰਾ।
ਖਾ ਲੈਂਦੇ, ਖਾ ਲੈਂਦੇ। ਪਹਿਲਾਂ ਇਹਦਾ ਕੰਮ ਨਿਬੇੜ ਲਓ ਨਾ, ਲਾਈਟ ਬੰਦ ਹੋ ਜਾਣੀ ਨਹੀਂ ਤੇ।
ਲਾਈਟ ਹੋ ਚੁੱਕੀ ਬੰਦ, ਟਾਈਮ ਹੋ ਗਿਆ ਸਾਢੇ ਦਸ ਦਾ। ਕਹਿੰਦੇ ਗਿਆਰਾਂ ਵਜੇ ਜਾਂਦੀ, ਸਾਢੇ ਦਸ ਚੱਲ ਗਈ। ਚਲੋ ਜੇ ਫਿਰ ਰੋਟੀ ਪਾਣੀ ਖਾ ਲਈਏ ਤੇ ਜਾਂ ਮਾਲ ਮੂਲ ਕੱਟਿਆ ਉਹ ਉਹ ਫਿਰ ਠੋਕ ਦਿੰਦੇ ਹਾਂ ਆਪਾਂ।
ਲੰਚ ਟਾਈਮ।
ਇਹਦਾ ਕੱਟਿਆ ਕੁਛ, ਇਹਦਾ ਕੱਟਿਆ ਰਸੋਈ ਦਾ, ਇਹ ਠੋਕ ਦਿੰਦੇ ਹਾਂ। ਆਹ ਵਿੱਚ ਵਿੱਚ ਵਿਚਾਲੇ ਜੇ ਰਹਿ ਗਿਆ ਕੰਮ ਆ ਸਾਰੇ, ਕਿਉਂਕਿ ਇਹ ਹੁਣ ਇਹਦੀ ਫਿਟਿੰਗ ਕਰਨੀ ਵਿੱਚ ਐਸ ਕਰਕੇ ਇੱਥੇ ਪੱਲਾ ਦੇਣਾ ਹੈ। ਤੇ ਹੁਣ ਹਿਲਟੀ ਦਾ ਮਤਲਬ ਹਿਲਟੀ ਹਿਲਟੀ ਬੱਤੀ ਤੇ ਚੱਲਣੀ ਹੈ। ਹਿਲਟੀ ਚਲਾਉਣ ਦੇ ਪਰ ਉਹ ਬੰਦ। ਉੱਧਰਲੀ ਸਾਈਡ ਦੋ ਪੇਜ ਹੀ ਵੱਜੇ ਨੇ, ਉਹ ਵੇਖੋ ਸਾਹਮਣੇ, ਲਾਈਟ ਬੰਦ ਹੋ ਗਈ। ਫਿਰ ਨਾਸ਼ਤਾ ਟਾਈਮ ਹੋ ਗਿਆ, ਨਾਸ਼ਤਾ ਕਰ ਲਈਏ ਫਿਰ। ਸਵੇਰ ਦੀ ਰੋਟੀ ਨਹੀਂ ਖਾਧੀ।
ਠੀਕ।
ਅੱਠ ਵਜੇ ਆਏ ਵੈਸੇ ਘਰੋਂ, ਅੱਠ ਵਜੇ ਤੁਰ ਪਏ ਸੀ, ਸਾਢੇ ਕੁ ਅੱਠ, ਸਵਾ ਕੁ ਅੱਠ ਤੁਰ ਪਏ ਨਾ।
ਹਮ।
ਚਲੋ ਫਿਰ ਮਿਲਦੇ ਹਾਂ ਜਦੋਂ ਬੱਤੀ ਲਾਈਟ ਆ ਹੀ ਜਾਵੇ। ਉਹਨਾਂ ਚਿਰ ਗਰਿੱਲਾਂ ਨੂੰ ਪੇਚ ਪੂਚ ਵੱਜਣ ਵਾਲੇ ਮਾਰ ਦਿੰਦੇ ਆ।
ਫਿਰ ਕੋਈ ਗੱਲ ਨਹੀਂ।
ਉਹ ਹੁੰਦਾ ਪੇਂਟ ਦੀ ਦੁਕਾਨ ਤੋਂ ਮਿਲਣਾ।
ਅੱਛਾ, ਮਰੀਨ ਕੋਟ।
ਹਾਂ।
ਲਾਈਟ ਬੰਦ ਹੋ ਗਈ ਹੈ, ਕਦੋਂ ਆਊ ਹੁਣ? ਚਲੋ ਫਿਰ ਤੋਂ ਰਾਈ ਓਨੀ ਦੇਰ। ਹੂੰ।
ਤੇ ਆਹ ਆਪਾਂ ਫਰੇਮ ਠੋਕਤਾ ਕਿਚਨ ਦਾ, ਆਹ ਵਿੰਡੋ ਦਾ ਫਰੇਮ ਠੋਕਿਆ ਵਾ। ਇਹਨੂੰ ਮਤਲਬ ਇਹਦੇ ਸਾਈਡਾਂ ਤੇ ਆ ਮਰੀਨ ਕੋਟ ਮਾਰਿਆ ਵਾ। ਮਰੀਨ ਕੋਟ ਹੁੰਦਾ ਮਤਲਬ ਵਾਟਰਪ੍ਰੂਫ ਹੁੰਦਾ, ਪਾਣੀ ਪੂਣੀ ਦਾ ਕੋਈ ਵਾਟਰਪ੍ਰੂਫ ਹੁੰਦੀ ਚੀਜ਼, ਉਹ ਬੜੀ ਘੈਂਟ ਚੀਜ਼ ਆ ਮਰੀਨ ਕੋਟ। ਮੈਂ ਡੱਬਾ ਵੀ ਤੁਹਾਨੂੰ ਦਿਖਾ ਉਹਦਾ। ਤੇ ਆਪਾਂ ਬੈਕ ਸਾਈਡ ਮਾਰ ਕੇ ਇੱਦਾਂ ਚਾਰੋਂ ਸਾਈਡ ਇੱਧਰ ਹੀ ਮਾਰਤਾ, ਇੱਧਰ ਹੀ ਮਾਰ ਕੇ ਤੇ ਇਹਨੂੰ ਕਰਤਾ ਵਾ ਫਿਟਿੰਗ। ਹੁਣ ਇਹਨੂੰ ਉਹਦੇ ਵਿੱਚ ਫਿੱਟ ਕਰਨਾ, ਵਿੰਡੋ ਦੇ ਵਿੱਚ ਫਿੱਟ ਕਰਕੇ। ਤੇ ਤੁਸੀਂ ਕਾਫੀ ਟਾਈਮ ਦਾ ਕਹਿ ਰਹੇ ਸੀ ਕਿ ਤੁਸੀਂ ਸੈਲਫ ਭਾਜੀ ਕਿਉਂ ਨਹੀਂ ਪਾਈ। ਮੈਂ ਤੁਹਾਨੂੰ ਜਵਾਬ ਦਿੰਦਾ, ਕਿਉਂਕਿ ਸੈਲਫ ਆਪਾਂ ਪਾਉਣੀ ਹੈ ਬਕਸੇ ਬਣਵਾ ਕੇ ਨਾ ਉਹਦੇ ਉੱਪਰ ਮਾਰਬਲ ਰਖਾਉਣਾ। ਸੈਲਫ ਹੀ ਪਾਵਾਂਗੇ ਛੇਤੀ ਆਪਾਂ, ਜ਼ਰੂਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਸੈਲਫ ਆਪਾਂ ਪਾਉਣੀ, ਕਿਹੜੇ ਹਿਸਾਬ ਨਾਲ ਪਾਉਣੀ ਹੈ। ਇੱਧਰ ਆ ਚੁਗਾਠ ਠੋਕਣ ਨੇ ਇਹਦੀ, ਆਹ ਵਾਲੀ ਇਹ ਜਗ੍ਹਾ ਠੋਕਦੀ ਹੈ ਫਿਲਹਾਲ, ਤੇ ਬਾਕੀ ਵੇਖਦੇ ਹਾਂ। ਮਾਲ ਕਿਉਂ ਕੱਟਿਆ ਇਹੋ ਹੀ ਇਹਦਾ ਇਹਦਾ ਹੀ ਆ ਬਸ ਸਮਾਨ ਇਹਦਾ ਹੀ ਕੱਟਿਆ, ਪਲਾਈਵੁੱਡ ਵਗੈਰਾ, ਕਿਉਂਕਿ ਇਹਦਾ ਕੱਟਣ ਵਾਲਾ ਬਾਕੀ ਹੈ ਜੇ। ਲਾਈਟ ਬੰਦ ਹੋ ਗਈ ਸੀ ਨਾ, ਤੇ ਆਹ ਕੱਟਿਆ ਆਪਾਂ ਫਿੱਟ ਕਰ ਲਈਏ ਵੀ। ਫਿਰ ਮਿਲਦੇ ਆ ਤੁਹਾਨੂੰ। ਚਾਹ ਚੂਹ ਮੰਗਾ ਦੇਣੀ ਸੀ ਮਿਸਤਰੀ ਨੂੰ। ਹਾਂਜੀ, ਮਿਸਤਰੀ ਨੂੰ ਚਾਹ ਨਹੀਂ ਮੰਗਾ ਕੇ ਦਿੱਤੀ।
ਚਾਹ
ਚਲੋ।
ਉਹਦਾ ਪੀ ਲਈ।
ਹੈਂ?
ਇੱਕ ਵਾਰ ਪੀ ਲਈ।
ਇਹ ਸਵੇਰੇ ਸਵੇਰੇ ਪੀਤੀ ਇਹਨੂੰ।
ਕੋਈ ਨੀ ਮੰਗਾ ਦਿੰਦੇ।
ਲਓ ਜੀ, ਏਸ਼ੀਅਨ ਕੰਪਨੀ ਦਾ ਲਿਆਂਦਾ ਆਪਾਂ ਮਰੀਨ ਕੋਟ। ਇਹ ਵਾਈਟ ਵੀ ਮਿਲਦਾ ਵਾ, ਬਰਾਊਨ ਜਿਹਾ ਬਰਾਊਨ ਹੀ ਮਿਲਦਾ ਵਾ। ਬਰਾਊਨ ਸਾਡੇ ਕੋਲ ਥੋੜ੍ਹਾ ਜਿਹਾ ਹੈਗਾ, ਆਪਾਂ ਲਾਤਾ ਇੱਧਰ ਫੇਰ ਤਾਂ ਵਾਈਟ। ਤੇ ਹੁਣੇ ਮੈਂ ਪੈਕਿੰਗ ਲੈ ਕੇ ਆਇਆ ਨਵੀਂ। ਤੇ ਬਾਕੀ ਇਹ ਵਧੀਆ ਹੁੰਦਾ ਕਿ ਮਤਲਬ ਵਾਟਰਪਰੂਫ ਹੁੰਦਾ ਇਹ। ਇਹ ਚੀਜ਼ਾਂ ਜਿਵੇਂ ਡਾਟਾ ਡੂਟਾ ਬਣਾਉਣੀਆਂ, ਪਹਿਲਾਂ ਮਾਰ ਲੈਣਾ ਚਾਹੀਦਾ, ਨਾਲੇ ਵਾਟਰਪਰੂਫ ਹੁੰਦਾ, ਬਹੁਤ ਵਧੀਆ ਚੀਜ਼ ਹੈ। ਪਲਾਈਬੋਰਡ 'ਤੇ ਪਹਿਲਾਂ ਮਾਰ ਲੈਣੀ, ਬੈੱਡ ਬਣਾਉਣੇ ਜਿਵੇਂ, ਉਹਨਾਂ ਦੇ ਹੇਠਾਂ ਥੱਲੇ ਮਾਰ ਲਿਆ ਕਰੋ, ਉਸ ਹਿਸਾਬ ਨਾਲ ਵਧੀਆ ਚੀਜ਼ ਰਹਿੰਦੀ ਹੈ। ਚਲੋ ਆਹ ਚੁਗਾਠ ਬਣਾਤੀ ਆਪਾਂ ਇੱਧਰ ਦੀ, ਇਹ ਲੱਗੇ ਫਿਟਿੰਗ ਕਰਨ, ਲਾਈਟ ਨਹੀਂ ਆਈ ਅਜੇ। ਮੈਂ ਕਿਹਾ ਮਰੀਨ ਕੋਟ ਮਾਰ ਦਈਏ, ਵੱਜ ਗਿਆ ਮਰੀਨ।
ਮਰੀਨ ਕੋਟ ਪਹਿਲਾਂ ਬਰਾਊਨ ਮਾਰਿਆ, ਹੁਣ ਵਾਈਟ।
ਇਹ ਵਾਟਰ ਇਹ ਵਾਟਰਪਰੂਫ ਹੁੰਦਾ ਨਾ।
ਠੀਕ ਆ। ਲਓ ਜੀ, ਲਾਈਟ ਆ ਗਈ ਆ ਤੇ ਇਹਨਾਂ ਨੇ ਆ ਵੀ ਡਾਟ ਡਾਟ ਜਿਹੜੀ ਆ ਬਣਾ ਦਿੱਤੀ ਆ। ਹਜੇ ਫਿਕਸ ਕਰਨੀ ਆ ਇਹਦੇ ਨਾਲ, ਮਤਲਬ ਪੇਚ ਕਸ ਮਾਰ ਕੇ ਤੇ ਫਿਰ ਪੰਜ ਛੇ ਵਜੇ ਨਾ ਸ਼ਾਮ ਦੇ ਪੰਜ ਛੇ ਵਜੇ ਲਾਈਟ ਹੁੰਦੀ, ਸਵੇਰੇ ਬੰਦ ਹੋ ਜਾਂਦੀ ਜਲਦੀ ਗਿਆਰਾਂ ਕੁ ਵਜੇ ਤੱਕ।
ਫੜਿਆ ਵਾ। ਠੀਕ ਹੈ।
ਹਾਂਜੀ। ਲੈ
ਇੱਕ ਕੱਟਾ ਪਿਆ
ਸੂਹ ਲੱਤ ਗਿਆ ਅੱਜ।
ਇਹ ਸਾਲਾ ਨਿਕਾ ਜਿਹਾ
ਕਦੀ ਤੇ ਇਹਨਾਂ ਦੀ ਪੈਨਸਲ ਗਵਾਚੀ ਰਹਿੰਦੀ, ਕਦੀ ਪੈਨ।
ਕੰਮ ਸਵਾਹ ਕਰਨਾ, ਚੀਜ਼ਾਂ ਹੀ ਲੱਭਦੀਆਂ।
ਆਹੋ, ਚੀਜ਼ਾਂ ਪਤਾ ਨੀ ਕੌਣ ਲੈ ਜਾਂਦਾ।
ਪੈਨਸਲ ਪੈਨਸਲ ਹੀ ਆ, ਹੋਰ ਕੀ ਕਹਿਣਾ।
ਪਰਪਲ ਬੋਲ ਦੋ। ਹਾਂ, ਚਲ ਚਲੋ ਚਲੋ ਚਲੋ, ਚੁੱਕੀ ਚੁੱਕੀ।
ਸਮਾਨ ਸਮਾਨ ਲਾਓ ਉੱਤੋਂ, ਚੱਕੋ, ਅਸੀਂ ਬੋਲਦਾ। ਮੈਂ ਬੱਤੀ ਬੰਦ ਹੋ ਜਾਣੀ ਹੈ। ਮੈਂ ਦੋ ਦੇ ਨਹੀਂ ਚੁੱਕ ਤੂੰ ਤੂੰ ਮਾਰ ਦਿੰਦੀ ਕੈਮਰਾ।
ਪਹਿਲਾਂ ਮੈਂ ਸਮਾਨ ਚੁੱਕਤਾ ਆਇਆ, ਤੁਸੀਂ ਜੇ ਆਖਿਆ ਚੁੱਕ ਦੋ ਤੇ ਮੈਂ ਮੈਂ ਕਿਹਾ ਚੁੱਕਤਾ ਫਟਾਫਟ। ਹੂੰ
ਪੱਤਾ ਕਾਲੀ ਲੱਗ ਗਈ।
ਹਨੇਰਾ ਕਾਫੀ ਹੋ ਗਿਆ ਵਾ। ਚਲੀਏ ਘਰ ਹੁਣ?
ਚਲੋ, ਫਿਰ ਫਿਰ ਨਹੀਂ ਬੱਤੀ ਆਉਣੀ ਆ, ਵੱਢ ਲੈਂਦੇ ਆ ਸਮਾਨ ਥੋੜ੍ਹਾ ਜਿਹਾ।
ਇਹ ਛੇ ਕੁ ਵਜੇ ਨਾ ਆ ਜਾਂਦੀ ਸ਼ਾਮ ਨੂੰ।
ਮੈਂ ਦੇ ਵੀ ਲੈ ਵੀ ਚੱਲੇ ਸੀ ਘਰ, ਅਸੀਂ ਖਲੋਤੇ ਹਾਂ ਪੰਪ ਤੇ। ਮੈਂ ਕਿਹਾ ਚੱਲ ਤੇਲ ਪਵਾ ਲਈਏ ਪੰਪ ਤੋਂ। ਤੇਲ ਪਵਾ ਕੇ ਹੁਣ ਚੱਲੀਏ ਘਰ ਨੂੰ। ਟਾਈਮ ਹੋ ਗਿਆ ਸਾਢੇ ਅੱਠ ਦਾ। ਲੈ ਵੀ ਕਿਰਨ ਬਣਾ ਰਹੀ ਹੈ ਚੌਲ ਤੇ ਮੈਂ ਲਾਵਾਂਗਾ ਫੁਲਕੇ ਅੱਜ। ਕਿਉਂ ਕਿਰਨ, ਸਹੀ ਗੱਲ?
ਹਾਂਜੀ। ਫੁਲਕੇ ਤੁਸੀਂ ਲਾਓ।
ਮੈਂ ਫੁਲਕੇ ਲਾਉਣਾ, ਲਿਆਓ।
ਪਾ ਦੋ, ਪਾ ਦੋ ਤਵੇ।
ਨਹੀਂ ਵਾ ਰੋਟੀ ਛੋਟੀ ਹੋਣੀ ਹੈ ਨਾ, ਵੱਡੀ ਕਰਨੀ।
ਅੱਜ ਇਹ ਲਾ ਰਹੇ ਨੇ ਰੋਟੀ।
ਲਓ ਜੀ, ਰੋਟੀ ਪਾਣੀ ਛਕ ਲਿਆ, ਟਾਈਮ ਹੋ ਗਿਆ ਗਿਆਰਾਂ ਵੱਜ ਚੁੱਕੇ ਆ ਪੂਰੇ ਰਾਤ ਦੇ। ਤੇ ਮਿਲਦੇ ਮਾਰਨਿੰਗ ਟਾਈਮ, ਗੁੱਡ ਨਾਈਟ, ਰੱਬ ਰੱਖਾ।